भाजपा सरकार ने परसों हमारे नवदीप जो वाटर कैनन से मशहूर थे उनको और, दो और जुआ किसानों को गिरफ्तार किया गया मुझे लगता मोहाली एयरपोर्ट से गिरफ्तारी हुई पंजाब की टेरिटरी है हम भगवंत मान सरकार से भी सवाल करेंगे क्या आपकी पुलिस को बता के हरियाणा पुलिस ने गिरफ्तार किया गया अगर आपको मालूम था तो आपने पंजाब की टेरिटरी क्यों इस्तेमाल करने दी इसका मतलब हम ये समझेंगे ਕਿ ਭਗਵੰਤ ਮਾਨ ਸਰਕਾਰ ਵੀ ਭਾਜਪਾ ਸੇ ਮਿਲੀ ਹੋਈ ਹੈ ਔਰ ਮਿਲ ਕੇ ਇਹ ਆਪਰੇਸ਼ਨ ਹਮਾਰੇ ਕਿਸਾਨੋ ਕੇ ਖਿਲਾਫ ਚਲ ਆਇਆ ਜਾ ਰਹਾ ਕਿਸਾਨੀ ਮੰਗਾ ਨੂੰ ਲੈ ਕੇ ਪੰਜਾਬ ਹਰਿਆਣਾ ਦੀਆਂ ਸਰਹੱਦਾਂ ਤੇ ਪਿਛਲੇ 47 ਦਿਨਾਂ ਤੋਂ ਕਿਸਾਨੀ ਅੰਦੋਲਨ ਚੱਲੀ ਹੈ ਜਿਸ ਦੇ ਲਈ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਵੱਲੋਂ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੋਂ ਕਿਸਾਨਾਂ ਮਜ਼ਦੂਰਾਂ ਬੀਬੀਆਂ ਦਾ ਜੱਥਾ ਸ਼ੰਭੂ ਬਾਰਡਰ ਦੇ ਲਈ ਰਵਾਨਾ ਹੋਇਆ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਕਿਸਾਨ ਆਗੂ ਸਰਵਜਿੰ ਸਿੰਘ ਪੰਦੇਰ ਨੇ ਫਿਰ ਦੁਹਰਾਇਆ ਕਿ ਜਿੰਨੇ ਸਮੇਂ ਤੱਕ ਕੇਂਦਰ ਸਰਕਾਰ ਐਮਐਸਪੀ ਤੇ ਕਾਨੂੰਨੀ ਗਾਰੰਟੀ ਨਹੀਂ ਦਿੰਦੀ ਉਦੋਂ ਤੱਕ ਇਹ ਅੰਦੋਲਨ ਇਸੇ ਤਰ੍ਹਾਂ ਜਾਰੀ ਰਹੇਗਾ ਐਨਹੀਂ ਨਹੀਂ ਆਗੂ ਪੰਦੇਰ ਨੇ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਕਿਸਾਨਾਂ ਖਿਲਾਫ ਕੀਤੀਆਂ ਜਾ ਰਹੀਆਂ ਕਾਰਵਾਈਆਂ ਤੇ ਵੀ ਗੁੱਸਾ ਪ੍ਰਗਟਾਇਆ ਤੇ ਬੀਤੇ ਦਿਨੀ ਵਾਟਰ ਕੈਨਨ ਬॉय ਨਵਦੀਪ ਸਿੰਘ ਅਤੇ ਹੋਰ ਕਿਸਾਨ ਦੀ ਮੁਹਾਲੀ 에ਅਰਪੋਰਟ ਤੋਂ ਹੋਈ ਗ੍ਰਿਫਤਾਰੀ ਤੋਂ ਬਾਅਦ ਪੰਜਾਬ ਦੀ ਮਾਨ ਸਰਕਾਰ ਨੇ ਕਿਹਾ ਪੰਦੇੜ ਦਾ ਕਹਿੰਦਾ ਕਿ ਸਬ ਕਾਰਵਾਈ ਤੋਂ ਇੰਜ ਜਾਪ ਰਿਹਾ ਹੈ ਜਿਵੇਂ ਪੰਜਾਬ ਦੀ ਮਾਨ ਸਰਕਾਰ ਕੇਂਦਰ ਸਰਕਾਰ ਨਾਲ ਰਲ ਕੇ ਕਿਸਾਨਾਂ ਦੇ ਵਿਰੁੱਧ ਭੁਗਤ ਰਹੀ ਹੈ। ਪੂਰਾ ਭਾਰਤ ਦਾ ਕਿਸਾਨ ਮਜ਼ਦੂਰ ਨਹੀਂ ਲੜ ਰਹਾ ਪੂਰਾ ਯੂਰਪ ਲੜ ਰਹਾ ਆਪ ਨੇ ਅੱਜ ਤੋਂ 3 ਦਿਨ ਪਹਿਲੇ ਆਪ ਇੰਗਲੈਂਡ ਮੈਂ ਲੰਡਨ ਕੀ ਰੋਡ ਪਰ ਵੀ ਕਿਸਾਨੋ ਕੇ ਟ੍ਰੈਕਟਰ ਦੇਖੇ ਹੋਗੇ। वो भी संघर्ष कर रहे हैं तो ये पूरा वर्ल्ड वाइड मुद्दा बना हुआ है और पूरे दुनिया भर के किसान जो कारपोरेट की नीति है उनसे दुखी हैं और हम ये भी सवाल करना चाहेंगे भाजपा से माननीय प्रधानमंत्री से वो ज़रूर बताएं हमें कि जो इस बार गौतम अदानी जी की जायदाद 40 परसेंट कैसे बढ़ गई हमारे जो हमने हमारे साथ आपने वादा किया था भी 2022 में आपकी आमदन दुगनी करेंगे उसका क्या बना हम तो हर रोज आपके आंकड़े बता रहे सताईस रुपए से गुजारा कर रहे हैं और पूरी तरह देश भर में आपकी गठजोड़ सरकार और जो जमीन जबरदस्ती अधिग्रहण कर रहे हैं उनके ऊपर किसानों के ऊपर ढाया जा रहा जिस तरह से बिहार में जबर किया गया और हमें अब यूपी से भी फोन आ रहे हैं भी एक जगह पर जमीन अधिग्रहण हो रही है और हमारे ऊपर जुल्म ढाया जा रहा तो ये आंदोलन तब तक जारी रहेगा जब तक हमारी मांगे मान नहीं ली जाती ये किसान मजदूर का दबाव है इस बार जो डब्ल्यू की मीटिंग धाबी में हुई उनमें सैतालीस मुल्कों ने इनका विरोध कर दिया और ये बात कही कि जो पीस क्लॉज है उसको पक्का किया जाए और उनमें भारत को और छूट दी जानी चाहिए तो हमारा आंदोलन पूरी कामयाबी से आगे बढ़ रहा है जिसकी हम सब देश के किसान मजदूर को शुभकामनाएं देते हैं जिस तरह से आंदोलन आगे बढ़ रहा इस तरह से आगे बढ़ता रहेगा देखिए जो महिलाएं का जथा है वो अगले 10 ਕੋ ਆਪਕੋ ਦੇਖਣੇ ਮੇ ਨਜ਼ਰ ਆਏਗਾ 20 ਕੋ ਵੀ ਆਏਗਾ ਕਿਸ ਕੋ ਜੈਸੇ ਜੈਸੇ ਗਹਿੂ ਕੀ ਕਟਾਈ ਬੜੇਗੀ ਤੈਸੇ ਤੈਸੇ ਮਹਿਲਾਇ ਇਸ ਮੋਰਚੇ ਮੇ ਢਟੇਗੀ ਇਹ ਐਸਾ ਹਮਨੇ ਪ੍ਰੋਗਰਾਮ ਕੀਆ ਹੈ ਕਿਸਾਨ ਨਜਰਬੰਦ ਕੀਤੇ ਜਾ ਰਹੇ ਹਨ ਹਾਂ ਦੁੱਖ ਵਾਲੀ ਗੱਲ ਆ ਕਿ ਜਿਵੇਂ ਨਬਦੀਪ ਵਾਟਰ ਕੈਨ ਵਾਲੇ ਨੂੰ ਜਿਵੇਂ ਮਹਲੀ ਤੋਂ ਕੱਲ ਗ੍ਰਿਫਤਾਰ ਕੀਤਾ ਗਿਆ ਤਿੰਨੋਂ ਦੇ ਨਾਲ ਪਹਿਲੋਂ ਵੀ ਕਿਸਾਨ ਗ੍ਰਿਫਤਾਰ ਇਹਦੇ ਤੋਂ ਪਹਿਲੋਂ ਜਿਹੜੀ ਪਹਿਲੀ ਆਪਾਂ ਨੇ ਕੱਲ ਯਾਤਰਾ ਸ਼ੁਰੂ ਕੀਤੀ ਸੀ ਟੋਲ ਪਰਾਜਾ ਮਨੂਬਸਰ ਗਿਆ ਉੱਥੋਂ ਵੀ ਕਿਸਾਨ ਨੂੰ ਗ੍ਰਿਫਤਾਰ ਕੀਤਾ ਗਿਆ ਤਿੰਨ ਤੋਂ ਪਹਿਲਾਂ ਗ੍ਰਿਫਤਾਰ ਕੀਤੇ ਗਏ ਆ 6-7 ਕਿਸਾਨ ਆ ਜਿਹੜੀ ਹਰਿਆਣਾ ਫੋਰਸ ਨੇ ਗ੍ਰਿਫਤਾਰ ਕੀਤੇ ਗਏ ਆ ਔਰ ਸਾਡੇ ਕਿਸਾਨ ਮਰਨ ਵਰਤ ਤੇ ਵੀ ਜੇਲ੍ਹ ਦੇ ਵਿੱਚ ਹੈਗੇ ਆ ਅਸੀਂ ਸਪਸ਼ਟ ਕਹਿਣਾ ਚਾਹਾਂਗੇ ਜੇ ਭਾਰਤੀ ਸਰਕਾਰ ਨੇ ਸਾਡੇ ਕਿਸਾਨਾਂ ਨੂੰ ਨਾ ਛੱਡਿਆ ਔਰ 31 ਤੋਂ ਬਾਅਦ ਸਾਰੇ ਇਕੱਠੇ ਹੋ ਕੇ ਦੇ ਲਈ ਵੱਡਾ ਐਲਾਨ ਕਰਾਂਗੇ ਵੱਡਾ ਐਲਾਨ ਹੋਊਗਾ ਦੂਜੀ ਗੱਲ ਜਿਹੜਾ ਹਰਿਆਣੇ ਤੇ ਬਾਰਡਰਾਂ ਤੇ ਮੋਰਚਾ ਚੱਲ ਰਿਹਾ ਉੱਥੇ ਬਿਜਲੀ ਪਾਣੀ ਦਾ ਪ੍ਰਬੰਧ ਭਗਵੰਤਮਾਨ ਸਰਕਾਰ ਨਹੀਂ ਕਰ پا ਰਹੀ ਜੇ ਇਹ ਬਿਜਲੀ ਪਾਣੀ ਦਾ ਪ੍ਰਬੰਧ ਉੱਥੇ ਨਾ ਹੋਇਆ ਔਰ ਇਹ ਤੋਂ ਕਹਾ ਜਿਹੜਾ ਅਸੀਂ ਦੇਖਿਆ ਜੜੀਆਂ 26 ਮਾਰਕੀਟ ਕਮੇਟੀਆਂ ਭੰਗ ਕਰ ਦਿੱਤੀਆਂ ਗਈਆਂ ਜਿਵੇਂ ਪੂੰਜੀਪਤੀਆਂ ਨੂੰ ਖੁਸ਼ ਕੀਤਾ ਗਿਆ 900 ਲੋਕਦਮਾਂ ਨੂੰ 2023 ਤੇ 24 ਦੇ ਵਿੱਚ ਕੰਨ ਕੇ ਖਰੀਦਣ ਸਟੋਰ ਕਰਨ ਤੇ ਵੇਚਣ ਦਾ ਹੱਕ ਦਿੱਤਾ ਉਹਦਾ ਵੀ ਰੱਜ ਕੇ ਵਿਰੋਧ ਹੋਊਗਾ ਅਸੀਂ ਦੇਸ਼ ਦੇ ਪੰਜਾਬ ਦੇ ਆੜਤੀਆਂ ਨੂੰ ਅਪੀਲ ਕਰਨਾ ਚਾਹਾਂਗੇ ਜੇ ਮੰਡੀ ਚ ਜਿੰਦਾ ਰਹਿਣਾ ਚਾਹੁੰਦੇ ਹੋ ਜਿਹੜਾ ਦੁਨੀਆ ਦਾ ਸਭ ਤੋਂ ਬੈਸਟ ਸਿਸਟਮ ਸੀਗਾ ਸਾਡਾ ਪੰਜਾਬ ਤੇ ਹਰਿਆਣੇ ਦਾ ਜਿਵੇਂ ਉਹਨੂੰ ਖਤਮ ਕੀਤਾ ਜਾ ਰਿਹਾ ਤੁਹਾਨੂੰ ਅੱਗੇ ਆਉਣਾ ਚਾਹੀਦਾ ਔਰ ਮਾਰਕੀਟ ਕਮੇਟੀ ਦੇ ਮੁਲਾਜ਼ਮਾਂ ਨੂੰ ਕਹਾਂਗੇ ਕਿ ਕਿਸਾਨ ਮਜ਼ਦੂਰ ਤੁਹਾਡੇ ਨਾਲ ਨੇ ਡੱਟ ਕੇ ਵਿਰੋਧ ਕਰੋ ਨਹੀ ਤਾਂ ਸਾਡਾ ਮੰਡੀ ਬੋਰਡ ਜਿੱਥੇ ਕੇਂਦਰ ਹਮਲਾ ਕਰ ਰਿਹਾ ਉੱਥੇ ਭਗਵੰਤ ਮਾਨ ਸਰਕਾਰ ਵੀ ਹਮਲਾ ਕਰ ਰਹੀ ਆ ਉਹਨੂੰ ਵਿੱਚ ਨੂੰ ਤਿਆਰ ਆ ਹਾ ਅਸੀਂ ਡਰੈਸ ਕੋਡ ਦੇਖ ਰਿਹਾ ਹੌਲੀ ਹੌਲੀ ਲਾਗੂ ਹੋ ਰਿਹਾ ਨੀਲੀ ਪਾਗਿਆ ਨੀਲਾ ਪਰਨਾਵਾ ਝੰਡਾ ਡੰਡਾ ਵਾ ਆਉਣ ਵਾਲੇ ਦਿਨਾਂ ਚ ਇਹ ਤੁਹਾਨੂੰ ਡਰੈਸ ਕੋਡ ਪੂਰੀ ਤਰ੍ਹਾਂ ਨਜ਼ਰ ਆਵੇਗਾ ਕਾਹਦਾ ਕਾਲੀ ਬਲ ਦਾ ਸਟੈਂਡ ਦਿੱਤਾ ਜੀ ਸਖੀਰ ਵੱਲ ਕਹਿ ਰਹੇ ਕਿਸਾਨਾਂ ਦੇ ਹਿੱਤ ਵਿੱਚ ਇਹ ਕੀ ਪਾਰਟੀ ਹੈਗੀ ਆ ਸਵੀਰਵਾਦ ਤਾਂ ਚੰਗੀ ਗੱਲ ਆ ਜੇ ਕੋਈ ਵਿਰੋਧੀ ਧਿਰਾਂ ਕਿਸਾਨਾਂ ਮਜ਼ਦੂਰਾਂ ਦੇ ਹੱਕ 'ਚ ਬੋਲ ਰਹੀਆਂ ਨੇ ਪਰ ਜਿਹੜਾ ਕੇਂਦਰ ਸਾਡੇ ਤੇ ਜ਼ਬਰ加ਰ ਰਿਹਾ ਵਾ ਠੀਕ ਆ ਉਹਦੇ ਤੇ ਡੱਟ ਕੇ ਵਿਰੋਧੀ ਧਿਰਾਂ ਨੂੰ ਇਕੱਠੀਆਂ ਹੋ ਕੇ ਮੈਂ ਤਾਂ ਪੰਜਾਬ ਵਾਲਿਆਂ ਨੂੰ ਕਹਿੰਨਾ ਸਾਊਥ ਇੰਡੀਆ ਕੋ ਸਿੱਖ ਲਓ ਤੁਹਾਡੇ ਆਪੋ ਚੋਦੀ ਕਾਂਗਰਸੀਆਂ ਦੇ ਪੰਜਾਬ ਦੇ ਅੰਦਰ ਅਕਾਲੀਆਂ ਦੇ ਆਮ ਆਦਮੀ ਦੇ 20 ਕਿਸਮ ਦੇ ਵਖਰੇਵੇਂ ਹੋ ਸਕਦੇ ਆ ਹੁਣ ਪਰ ਤੁਹਾਨੂੰ ਪੰਜਾਬ ਵਾਸਤੇ ਇਕੱਠਿਆਂ ਨੂੰ ਇੱਕ ਸਟੈਂਡ ਲੈਣਾ ਚਾਹੀਦਾ ਇੱਥੋਂ ਤੱਕ ਜਿਹੜੇ ਪਾਜਪਾ ਦੇ ਲੀਡਰ ਨੇ ਚਾਹੇ ਪਾਜਪਾ ਦੇ ਸੁਨੀਲ ਜਾਖੜ ਜੀ ਨੇ ਜਾਂ ਹੋਰ ਲੀਡਰ ਗਏ ਨੇ ਤੁਸੀਂ ਭਾਈ ਖਾਂਦੇ ਪੰਜਾਬ ਦਾ ਜੀ ਪੀਂਦੇ ਪੰਜਾਬ ਦਾ ਦੇ ਤੁਹਾਨੂੰ ਮਾਣ ਸਨਮਾਨ ਪੰਜਾਬੀਆਂ ਨੇ ਦਿੱਤਾ ਪਰ ਤੁਸੀਂ ਕੇਂਦਰ ਦੀ ਬੋਲੀ ਨਾ ਬੋਲੋ ਅਸੀਂ ਇਹ ਚਾਹਾਂਗੇ ਗੁਰਦੁਆਰਾ ਦੇ ਅਲੋਟਮੈਂਟ ਕੀਤੀ ਜਾ ਰਹੀ ਹੈ ਜੀ ਭਾਜਪਾ ਦੇ ਬਾਈਕਾਟ ਵਾਸਤੇ ਬਿਲਕੁਲ ਜੀ ਜਿੱਥੇ ਵੀ ਪਾਜਪਾ ਇਕੱਠਜੋੜ ਆਊਗਾ ਉਹਦਾ ਜ਼ਬਰਦਸਤ ਸਵਾਲ ਜਵਾਬ ਨਹੀਂ ਦਿੱਤੇ ਤੇ ਕਾਲੇ ਝੰਡਿਆਂ ਨਾਲ ਵਿਰੋਧ ਕਰਾਂਗੇ